ਮਿੰਟੂ ਜੀ, ਅੱਜ ਕਈ ਸਾਰੇ ਮੁੱਦੇ ਨੇ ਜਿਹੜੇ ਬੜੇ ਅਹਿਮ ਨੇ, ਉਹਨਾਂ ਤੇ ਆਪਾਂ ਗੱਲਬਾਤ ਕਰਨੀ ਹੈ, ਪਰ ਉਹਨਾਂ ਦੇ ਵਿੱਚੋਂ ਇੱਕ ਅਹਿਮ ਚੀਜ਼ ਹੋਰ ਵੀ ਹੈ, ਕਲਕੱਤਾ ਰੇਪ ਵਾਲੀ ਕੇਸ ਜਿਹੜਾ ਸੀ ਉਹ ਸੋਲਵ ਹੋਣਾ ਚਾਹੀਦਾ ਸੀ, ਜਦ ਕਿ ਉਹ ਜ਼ਿਆਦਾ ਗੁੰਝਲਦਾਰ ਹੁੰਦਾ ਜਾ ਰਿਹਾ। ਰੋਜ਼ ਨਵੀਆਂ ਨਵੀਆਂ ਉਹਦੇ ਵਿੱਚੋਂ ਇੱਦਾਂ ਗੁੰਝਲਾਂ ਨਿਕਲਦੀਆਂ ਆ ਰਹੀਆਂ ਨੇ। ਕਹਿੰਦੇ ਕਿ ਇਕੱਲਾ ਰੇਪ ਨਾਲ ਜੁੜਿਆ ਹੋਇਆ ਮਾਮਲਾ ਹੀ ਨਹੀਂ ਹੈ, ਹੋਰ ਪਾਸੇ ਨੂੰ ਵੀ ਜਾ ਰਿਹਾ। ਕੀ ਨਵੀਆਂ ਅਪਡੇਟਸ ਕੀ ਨੇ ਹੁਣ ਉਹਦੇ ਵਿੱਚ?
ਦੇਖੋ, ਅੱਜ supreme court 'ਚ ਸੁਣਵਾਈ ਹੋਈ ਆ ਤੇ ਉਹਦੇ 'ਚ ਕੀ ਆ ਕਿ supreme court ਨੇ ਕਿਹਾ ਕਿ ਤੀਹ ਚਾਲੀ ਸਾਲਾਂ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲਾਪਰਵਾਹੀ ਆ, ਘੋਰ ਲਾਪਰਵਾਹੀ ਹੈ ਪੁਲਿਸ ਦੀ।
ਜੀ। ਹੂੰ
ਇੱਕ ਏਐਸਪੀ ਲੇਡੀ ਪੁਲਿਸ ਅਫਸਰ ਹੈ ਜਿਹੜੀ, ਉਹਦੇ ਤੇ ਵੀ ਡਾਊਟ ਜਤਾਇਆ ਗਿਆ ਹੈ ਕਿ ਇਸਨੇ ਬਹੁਤ ਜ਼ਿਆਦਾ ਗਲਤ ਕੀਤਾ ਹੈ।
ਜੀ।
ਇਹ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਨੇ। supreme court ਦੇ ਵਿੱਚ ਜਿਹੜੀ ਇਹ ਸੁਣਵਾਈ ਹੋਈ ਆ, ਉਹਦੇ 'ਚ ਸਭ ਤੋਂ ਵੱਡਾ ਇਹ ਮੁੱਦਾ ਰੱਖਿਆ ਗਿਆ ਕਿ ਜਦੋਂ ਡੈਥ ਜਿਹੜੀ ਹੈ ਉਹ ਸਵੇਰੇ ਹੋ ਗਈ ਤੇ ਐਫ ਆਈ ਆਰ ਰਾਤ ਨੂੰ ਪੌਣੇ ਬਾਰਾਂ ਕਰ ਰਹੇ ਹੋ,
ਜੀ। ਹੂੰ ਸਵਾਲ ਸਵਾਲ ਵੀ ਹੋ ਗਿਆ ਨਾਲ।
ਕਮਾਲ ਹੋ ਸਭ। ਇਸ ਤੋਂ ਵੱਡੀ ਬੇਸ਼ਰਮੀ, ਇਸ ਤੋਂ ਵੱਡਾ ਨਿਕੰਮਾਪਣ ਹੈ ਹੀ ਨਹੀਂ ਹੈ।
ਜੀ।
ਦੂਜੀ ਚੀਜ਼ ਕਿ ਉਹਨਾਂ ਨੇ ਕਿਹਾ ਕਿ ਜਦੋਂ ਗੈਰ ਕੁਦਰਤੀ ਮੌਤ ਦਰਜ ਹੀ ਨਹੀਂ ਸੀ ਕੀਤੀ ਤਾਂ ਪੋਸਟਮਾਰਟਮ ਪਹਿਲਾਂ ਕਿਉਂ ਕਰ ਦਿੱਤਾ ਗਿਆ?
ਹੂੰ
ਸੀਬੀਆਈ ਨੇ ਉੱਥੇ ਜਾ ਕੇ ਕਿਹਾ ਕਿ ਸਬੂਤਾਂ ਨਾਲ ਛੇੜਛਾੜ ਹੋ ਰਹੀ ਹੈ।
ਜੀ।
ਹੁਣ ਇਹ ਜਾਂਚ ਪੜਤਾਲ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਚੱਲੇਗੀ ਕਿ ਨਹੀਂ ਚੱਲੇਗੀ, ਇਹ ਤੇ ਮੈਨੂੰ ਨਹੀਂ ਪਤਾ। supreme court ਇਹਦੇ ਵਿੱਚ ਨਿਗਾਹ ਰੱਖੀ ਬੈਠਾ ਹੈ, ਇਹ ਇੱਕ ਤਸੱਲੀ ਵਾਲੀ ਗੱਲ ਆ।
ਜੀ।
ਦੂਜੀ ਚੀਜ਼ ਜਿਹੜੀ ਕੱਲ ਇੱਕ ਵਾਪਰੀ ਆ, ਇਸੇ ਹੀ ਕਾਲਜ ਦਾ, ਯਾਨੀ ਮੈਡੀਕਲ ਕਾਲਜ ਦਾ ਇੱਕ ਜਿਹੜਾ ਡਿਪਟੀ ਸੁਪਰਡੈਂਟ ਰਿਟਾਇਰਡ ਆ, ਉਹ ਕੋਰਟ 'ਚ ਚਲੇ ਜਾਂਦਾ ਹੈ।
ਜੀ, ਹੂੰ
ਉਹ ਕਹਿੰਦਾ ਕਿ ਇੱਥੇ ਲਾਸ਼ਾਂ ਵੇਚੀਆਂ ਗਈਆਂ,
ਓਹੋ,
ਇੱਥੇ ਵੀਹ ਫੀਸਦ ਕਮਿਸ਼ਨ ਲਏ ਗਏ ਟੈਂਡਰਿੰਗ 'ਚ, ਇੱਥੇ ਬਦਲੀਆਂ ਜਿਹੜੀਆਂ ਉਹ ਰਿਸ਼ਵਤਾਂ ਦੇ ਨਾਲ ਕੀਤੀਆਂ ਗਈਆਂ, ਇੱਥੇ ਫੇਲ ਸਟੂਡੈਂਟ ਜਾਣ ਕੇ ਕੀਤੇ ਗਏ ਕਿ ਜਦੋਂ ਰਿਸ਼ਵਤ ਦੇਣਗੇ ਤਾਂ ਪਾਸ ਹੋ ਜਾਣਗੇ।
ਹੂੰ ਜੀ, ਪਾਸ ਹੋ ਜਾਣਗੇ।
ਮਤਲਬ ਕਿ ਇਸ ਤਰ੍ਹਾਂ ਦੇ ਦੋਸ਼, ਬਹੁਤ ਸਾਰੇ ਸਵਾਲ ਨੇ ਸਭ।
ਕਈ ਸਾਰੇ ਮਸਲੇ। ਹੂੰ
ਤਾਂ ਖੈਰ, ਇਸ ਮਾਮਲੇ ਦੇ ਵਿੱਚ ਸਵਾਲ ਤੇ ਇੱਕ ਵੱਡਾ ਇਹ ਵੀ ਬਣਦਾ ਕਿ ਜਿਹੜੇ ਉੱਥੇ ਕਲਕੱਤਾ ਦੇ ਵਿੱਚ ਜਾ ਕੇ ਉਹ ਜਿਹੜਾ ਅਗਨੀਹੋਤਰੀ ਆ, ਜਿਹਨੇ ਫਿਲਮ ਬਣਾਈ ਸੀਗੀ ਕਸ਼ਮੀਰ ਫਾਈਲਸ, ਉਹ ਜਾ ਕੇ ਜਿਸ ਤਰ੍ਹਾਂ ਇਤਿਹਾਸ ਨੂੰ ਤੋੜ ਮਰੋੜ ਕੇ ਗੱਲਾਂ ਪਿਆ ਕਰਦਾ ਹੈ।
ਜੀ ਹੂੰ ਹੂੰ ਜੀ,
ਸਵਾਲ ਤੇ ਸਰ ਇਹ ਵੀ ਆ ਕਿ ਬਦਲਾਪੁਰ ਜਿਹੜਾ ਕਿ ਮੁੰਬਈ ਤੋਂ ਥੋੜੀ ਦੂਰ ਆ, ਉਹਦੇ ਤੇ ਕਿਉਂ ਨਹੀਂ ਬੋਲਿਆ ਜਾ ਰਿਹਾ?
ਜੀ, ਹੂੰ ਉੱਥੇ ਵੀ ਵੱਡੀ ਘਟਨਾ ਹੋਈ
ਅੱਜ ਐਮਪੀ ਹਰਭਜਨ ਸਿੰਘ ਉੱਥੇ ਖਤ ਕਿਉਂ ਨਹੀਂ ਲਿਖ ਰਹੇ? ਇਹ ਵੀ ਇੱਕ ਵੱਡਾ ਸਵਾਲ ਆ, ਕਿਉਂਕਿ ਜੋ ਉੱਥੇ ਹੋਇਆ ਉਹ ਵੀ ਸਾਡੇ ਸਿਸਟਮ ਜਾਂ ਕਹ ਲਓ ਸਾਡੇ ਸਮਾਜ ਦੇ ਮੱਥੇ ਤੇ ਕਲੰਕ ਹੈ।
ਜੀ। ਹੂੰ ਕਲੰਕ ਹੈ ਜੀ, ਬਿਲਕੁਲ।
ਤੇ ਉੱਥੇ ਵੀ ਜਿਸ ਤਰ੍ਹਾਂ ਦੀ ਪਰਦਾਪੋਸ਼ੀ ਕੀਤੀ ਗਈ ਆ, ਉਹ ਵੀ ਕਿਸੇ, ਮੈਂ ਕਹੂੰਗਾ ਕਿ ਨਖਿੱਧ ਤੇ ਨਾਕਸ ਜੋ ਪ੍ਰਸ਼ਾਸਕੀ ਪ੍ਰਬੰਧ ਆ ਉਹਦਾ ਸਿਖਰ ਹੈ, ਕਿਉਂਕਿ ਉਹ ਸਕੂਲ ਜਿਹੜਾ ਸੀ ਉਹ ਭਾਜਪਾ ਦੇ ਇੱਕ ਨੇਤਾ ਦਾ ਸੀ, ਜਿਸ ਕਰਕੇ ਉੱਥੇ ਵੀ ਪਹਿਲਾਂ ਪਰਦਾਪੋਸ਼ੀ ਕੀਤੀ ਗਈ ਸਭ ਜੀ।
ਹੂੰ ਜੀ ਜੀ। ਹੂੰ ਜੀ
ਤੇ ਗੱਲ ਇਹ ਆ ਕਿ ਹੁਣ ਤੁਸੀਂ ਵੇਖੋ ਕਿ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਪ੍ਰੋਟੈਸਟ ਕੀਤਾ ਉਹਨਾਂ ਨੂੰ ਇਦਾਂ ਬੰਨ੍ਹ ਕੇ ਖੜ ਰਹੇ ਨੇ।
ਹੂੰ
ਇੱਕ ਵੀਡੀਓ ਮੈਂ ਦੇਖਦਾ ਪਿਆ ਸੀਗਾ, ਇਦਾਂ ਬੰਨ੍ਹ ਕੇ ਖੜਦੇ ਪਏ ਨੇ ਜਿਵੇਂ ਉਹ ਦੇਸ਼ ਧਰੋਹੀ ਹੁੰਦੇ ਆ, ਕਿਉਂਕਿ ਮਜਬੂਰੀ ਬਣ ਗਈ ਜਦੋਂ ਤੁਸੀਂ ਗੱਲ ਹੀ ਨਹੀਂ ਸੁਣ ਰਹੇ ਕਿਸੇ ਦੀ।
ਦੱਸੋ। ਹੂੰ
ਕੋਈ ਪ੍ਰੋਟੈਸਟ ਫਿਰ ਕਰਨ ਵਾਸਤੇ ਮਜਬੂਰ ਹੋ ਜਾਏਗਾ ਤਾਂ ਕੀ ਕੀਤਾ ਜਾਏਗਾ? ਉਲਟਾ ਦੇਖੋ, ਐਫ ਆਈ ਆਰ ਉੱਥੇ ਵੀ ਲੇਟ ਆ, ਤੇ ਜਿਹੜੇ ਪ੍ਰੋਟੈਸਟਰ ਸਨ ਉਹਨਾਂ ਨੂੰ ਉਹਨਾਂ ਨੇ ਚੌਵੀ ਘੰਟਿਆਂ ਤੋਂ ਪਹਿਲਾਂ ਹੀ ਚੁੱਕ ਲਿਆ।
ਜੀ। ਹੂੰ ਜਿੱਥੇ ਕਾਰਵਾਈ ਕਰਨੀ ਸੀ ਉਹਨਾਂ ਤੇ ਕਰ ਨਹੀਂ ਰਹੇ ਹੈ।
ਸੱਤਰ ਜਣੇ ਨੂੰ, ਹਾਂਜੀ ਸਾਹਿਬ, ਸੱਤਰ ਜਣਿਆਂ ਨੂੰ ਹੁਣ ਤੱਕ ਗ੍ਰਿਫਤਾਰ ਕਰ ਚੁੱਕੀ ਆ ਉੱਥੋਂ ਦੀ ਮਹਾਰਾਸ਼ਟਰ ਦੀ ਪੁਲਿਸ।
ਜੀ। ਹੂੰ
ਮਤਲਬ ਕਿ ਅਜੀਬ ਸਾਡੇ ਇੱਥੋਂ ਦੇ ਪ੍ਰਬੰਧ ਨੇ, ਅਜੀਬ ਸਾਡੀ ਇੱਥੋਂ ਦੀ ਰਾਜਨੀਤੀ ਹੈ, ਘਿਣ ਆਉਂਦੀ ਹੈ ਸੱਚ ਜਾਣਿਓ। ਹੁਣ ਇਦਾਂ ਆਵਾਜ਼ਾਰੀ ਹੁੰਦੀ ਆ ਕਿ ਇਸ ਮੁਲਕ ਦੇ ਵਿੱਚ ਚਾਰ ਚਾਰ ਸਾਲ ਦੀਆਂ ਬੱਚੀਆਂ ਵੀ ਮਹਿਫੂਜ਼ ਨਹੀਂ ਹੈ, ਸਕੂਲ 'ਚ ਮਹਿਫੂਜ਼ ਨਹੀਂ ਹੈ, ਦਰਿੰਦੇ ਉੱਥੇ ਘੁੰਮ ਰਹੇ ਨੇ।
ਜੀ, ਬਿਲਕੁਲ। ਹੂੰ
ਤੇ ਉਲਟਾ ਜਦੋਂ ਘਰਦਿਆਂ ਨੂੰ ਪਤਾ ਲੱਗਦਾ, ਉਹ ਮਤਲਬ ਕਿ ਛੇ ਛੇ ਘੰਟੇ, ਸੱਤ ਸੱਤ ਘੰਟੇ ਪੁਲਿਸ ਦੇ ਧੱਕੇ ਧੋੜੇ ਖਾ ਕੇ ਐਫ ਆਈ ਆਰ ਦਰਜ ਨਹੀਂ ਕਰਵਾ ਸਕਦੇ।
ਹੂੰ ਜੀ।
ਇੱਕ ਬੱਚੀ ਦੀ, ਪੀੜਤ ਬੱਚੀ ਦੀ ਮਾਂ ਪ੍ਰੈਗਨੈਂਟ ਹੈ,
ਹੂੰ
ਉਸ ਗਰਭਵਤੀ ਔਰਤ ਨੂੰ ਪ੍ਰਦਰਸ਼ਨ ਦੇ ਵਿੱਚ ਜਾਣਾ ਪੈਂਦਾ, ਉੱਥੇ ਲਾਠੀਆਂ ਖਾਣੀਆਂ ਪੈਂਦੀਆਂ, ਉਸ ਤੋਂ ਬਾਅਦ ਉਸ ਤੋਂ ਬਾਅਦ ਗ੍ਰਿਫਤਾਰੀਆਂ ਹੋ ਰਹੀਆਂ ਨੇ ਸਭ।
ਮਿੰਟੂ ਜੀ, ਕਿੰਨਾ ਡਰ ਹੈ। ਇੱਕ ਜਿਹੜਾ ਬੱਚਾ ਪੈਦਾ ਹੋ ਗਿਆ ਉਹਦੀ ਸੁਰੱਖਿਆ ਨਹੀਂ ਹੈ, ਇੱਕ ਜਿਹੜਾ ਹੋਣ ਵਾਲਾ ਹੈ ਉਹਦੇ ਲਈ ਪਹਿਲਾਂ ਹੀ ਡਰ ਪੈਦਾ ਹੋ ਗਏ ਨੇ, ਕਿਉਂਕਿ ਇਦਾਂ ਦਾ ਮਾਹੌਲ ਬਣ ਰਿਹਾ ਤੇ ਆਪਾਂ ਸਾਰੇ ਆਉਣ ਵਾਲੇ ਭਵਿੱਖ ਵਾਸਤੇ ਕਿੰਨੇ ਡਰਦੇ ਹਾਂ, ਕਿੰਨਾ ਖੌਫ ਪੈਦਾ ਹੋ ਰਿਹਾ ਇਹਨਾਂ ਚੀਜ਼ਾਂ ਤੋਂ।
ਖੌਫਨਾਕ ਹੈ, ਹੌਲਨਾਕ ਹੌਲਨਾਕ ਹੈ।
ਜੀ।
ਇੱਕ ਮੈਂ ਕਹੂੰਗਾ ਕਿ ਐਸਾ ਵਾਤਾਵਰਨ ਹੈ ਸਭ ਸਾਡੇ ਆਲੇ ਦੁਆਲੇ ਕਿ ਜਿਹਦੇ ਵਿੱਚ ਅਸੀਂ ਕਹਿ ਲਓ ਕਿ ਸਿਵਾਏ ਲਾਸ਼ਾਂ ਗਿਣਨ ਤੋਂ, ਸਿਵਾਏ ਬਲਾਤਕਾਰ ਗਿਣਨ ਤੋਂ, ਸਿਵਾਏ ਕਹਿ ਲਓ ਕਿ ਅੰਕੜੇ ਗਿਣਨ ਤੋਂ ਕੁਝ ਨਹੀਂ ਕਰ ਸਕਦੇ।
ਜੀ
ਅਸੀਂ ਅੰਕੜੇ ਗਿਣਨ ਵਾਲੇ, ਬਲਾਤਕਾਰ ਗਿਣਨ ਵਾਲੇ, ਅਸੀਂ ਕਤਲ ਓ ਗਾਰਤ ਗਿਣਨ ਵਾਲੇ, ਅਸੀਂ ਪ੍ਰਸ਼ਾਸਕੀ ਨਾਕਾਮੀਆਂ ਗਿਣਨ ਵਾਲੇ ਇੱਕ ਤਰ੍ਹਾਂ ਨਾਲ ਕੈਲਕੂਲੇਟਰ ਬਣ ਕੇ ਰਹਿ ਗਏ, ਹੋਰ ਇਸ ਤੋਂ ਸਿਵਾ ਕੁਝ ਨਹੀਂ ਹੈ ਸਾਹਿਬ।
ਬਿਲਕੁਲ, ਕੁਛ ਨਹੀਂ। ਬਿਲਕੁਲ ਬਿਲਕੁਲ। ਪੰਜਾਬੀ ਜੀ ਗੱਲ ਇਹੀ ਕਹਿ ਰਹੇ ਨੇ, ਕਹਿੰਦੇ ਕਿ ਮੀਡੀਆ ਤੇ ਪੋਲੀਟੀਸ਼ੀਅਨ ਸਿਰਫ ਵੋਟ ਬੈਂਕ ਨੂੰ ਦੇਖ ਕੇ ਮੁੱਦਿਆਂ ਨੂੰ ਚੁੱਕਦੇ ਆ।
ਦਰਦਨਾਕ ਹੈ ਸਾਹਿਬ, ਦਰਦਨਾਕ ਹੈ ਕਿ ਉੱਥੇ ਹੁਣ ਮਹਾਰਾਸ਼ਟਰ ਦੇ ਵਿੱਚ ਲੋਕ ਸੜਕਾਂ ਤੇ ਨੇ ਕਿ ਜੇ ਸਾਡੀਆਂ ਫੁੱਲ ਭਰ ਬੱਚੀਆਂ ਜਿਹੜੀਆਂ ਉਹ ਕੋਹੀਆਂ ਜਾ ਰਹੀਆਂ ਨੇ, ਨੋਚੀਆਂ ਜਾ ਰਹੀਆਂ, ਉਹ ਵੀ ਸਕੂਲ ਦੇ ਵਿੱਚ, ਤੇ ਬਚਾਇਆ ਜਾ ਰਿਹਾ ਸਕੂਲ ਪ੍ਰਸ਼ਾਸਨ ਨੂੰ, ਤੇ ਅਸੀਂ ਕਿੱਥੇ ਜਾਈਏ ਦੱਸੋ, ਕਿੱਥੇ ਜਾਈਏ ਅਸੀਂ?
ਹੂੰ ਬਿਲਕੁਲ ਜੀ। ਹੂੰ ਜੀ ਜੀ ਬਿਲਕੁਲ ਬਿਲਕੁਲ।
ਤਾਂ ਜਦੋਂ ਫਿਰ ਗੱਲ ਇੱਥੇ ਤੱਕ ਜਾ ਪੁੱਜਦੀ ਹੈ ਨਾ ਸਭ, ਤਾਂ ਫਿਰ ਉਦੋਂ ਲੋਕ ਸੜਕਾਂ ਤੇ ਆਉਣੇ ਸੁਭਾਵਿਕ ਹੈ ਜੀ।
ਆਉਂਦੇ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜਟਵੈੜ ਜੀ ਕਹਿ ਰਹੇ ਨੇ ਕਿ ਕਾਹਦੀ ਆਜ਼ਾਦੀ ਹੈ ਇੱਥੇ ਭਾਰਤ 'ਚ, ਨਾ ਕੋਈ ਸੇਫ ਹੈ, ਜਾਨਵਰ ਕਹਿੰਦੇ ਸੇਫ ਹੈ, ਬੰਦੇ ਨਹੀਂ ਸੇਫ। ਨਾਲ ਹੀ ਮਨਜੀਤ ਜੀ ਕਹਿ ਰਹੇ ਨੇ ਕਿ ਤਾਂ ਹੀ ਭਾਰਤ ਦੀ ਨਾਗਰਿਕਤਾ ਛੱਡ ਰਹੇ ਨੇ ਲੋਕ। ਲੋਕ ਵਿਚਾਰੇ ਕਰਨ ਵੀ ਕੀ ਜੀ।
ਜੀ।
ਜਿੱਥੇ ਰੋਜ਼ਗਾਰ ਨਹੀਂ ਮਿਲ ਰਿਹਾ, ਸਿਹਤ ਸੇਵਾਵਾਂ ਨਹੀਂ ਮਿਲ ਰਹੀਆਂ, ਸੁਰੱਖਿਆ ਨਹੀਂ ਮਿਲ ਰਹੀ, ਫਿਰ ਲੋਕ ਕਰਨ ਵੀ ਕੀ? ਮਿੰਟੂ ਜੀ, ਹੋਰ ਕੁਝ ਕਮੈਂਟ ਪੜ੍ਹ ਲਈਏ ਆਪਾਂ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵਿਧਾਨ ਸਭਾ ਸੈਸ਼ਨ ਦੀ ਮਿਆਦ ਦਾ ਇੱਕ ਮਹੀਨਾ ਵਧਾਉਣ ਦੇ ਵਿੱਚ ਮੰਗ ਕਰ ਰਹੇ ਆ। ਉਹ
ਜੀ
ਮੌਨਸੂਨ ਸੈਸ਼ਨ ਜਿਹੜਾ, ਉਹ ਕਹਿ ਰਹੇ ਨੇ ਕਿ ਉਹਦੀ ਮਿਆਦ ਵਧਾਓ।
ਨਹੀਂ, ਠੀਕ ਆ, ਮੰਗ ਤੇ ਉਹਨਾਂ ਦੀ ਵਾਜਬ ਆ।
ਹੂੰ
ਉਹ ਇੱਕ ਗੀਤ ਵੀ ਸੀ ਨਾ, ਜ਼ਰਾ ਦਿਓ ਤਵੱਜੋ ਜੀ।
ਜੀ। ਹੂੰ ਤਵੱਜੋ ਦੇਣੀ ਬਣਦੀ ਹੈ।
ਤਾਂ ਗੱਲ ਇਹ ਆ ਕਿ ਹਾਂ ਜੀ, ਤਵੱਜੋ ਦੇਣੀ ਬਣਦੀ ਹੈ ਸਭ, ਪਰ ਜੇ ਤਵੱਜੋ ਦੇਣ ਤੇ ਆਏ ਆ ਤਾਂ ਫਿਰ ਥੋੜਾ ਜਿਹਾ ਵਹੀ ਖਾਤਾ ਖੋਲ ਲੈਣਾ ਚਾਹੀਦਾ।
ਹੂੰ ਜੀ।
ਜਦੋਂ ਭਾਰਤ ਆਜ਼ਾਦ ਹੁੰਦਾ ਹੈ, ਪੰਜਾਬ ਪੈਪਸੂ, ਇਹ ਸਾਰਾ ਕੁਝ ਸੀਗਾ।
ਹੂੰ
ਉਸ ਤੋਂ ਬਾਅਦ ਸਾਡੇ ਨੇਤਾ ਜਿਨ੍ਹਾਂ ਨੂੰ ਅਸੀਂ ਕਈ ਵਾਰ ਗਾਲਾਂ ਵੀ ਕੱਢਦੇ ਹਾਂ ਕਿ ਉਹਨਾਂ ਨੇ ਕੀ ਕੀਤਾ ਸਭ, ਉਹਨਾਂ ਨੇ ਇਹ ਕੀਤਾ ਕਿ ਉਹਨਾਂ ਦੇ ਦੌਰ ਦੇ ਵਿੱਚ, ਸ਼ੁਰੂਆਤੀ ਦੌਰ ਦੇ ਵਿੱਚ ਉੱਨੀ ਸੌ ਬਵੰਜਾ ਤੋਂ ਲੈ ਕੇ ਅਗਾਂਹ ਤੱਕ ਸਭ ਪੰਜਾਹ ਸੱਠ ਬੈਠਕਾਂ ਸੀਗੀਆਂ ਸਾਲਾਨਾ ਸਿਟਿੰਗਸ ਜਿਸ ਨੂੰ ਬੋਲਦੇ ਆ।
ਜੀ, ਜੀ, ਹੂੰ
ਕਿਉਂਕਿ ਬੈਠੇ ਬੈਠੇ ਕੱਲ ਮੈਂ ਇੱਕ ਅੰਕੜਾ ਕੱਢਿਆ ਸੀਗਾ ਤਾਂ ਕੰਮ ਆ ਗਿਆ।
ਜੀ ਜੀ ਬਿਲਕੁਲ ਬਿਲਕੁਲ।
ਉਹ ਇਸੇ ਤਰ੍ਹਾਂ ਹੀ ਮੇਰੇ ਕੋਲ ਕੱਲ ਦਾ ਪੇਪਰ ਤੇ ਲਿਖਿਆ ਹੋਇਆ ਤੇ ਮੈਂ ਚੱਕ ਕੇ ਪੜ੍ਹ ਦਿੰਦਾ। ਉੱਨੀ ਸੌ ਪੈਂਹਠ ਦੇ ਵਿੱਚ ਕੱਲੇ ਬਜਟ ਸੈਸ਼ਨ ਦੀਆਂ ਇਕਤਾਲੀ ਸਿਟਿੰਗ ਸਨ ਸਭ।
ਜੀ।
ਫਿਰ ਇਹ ਔਸਤਨ ਚਾਲੀ ਤੋਂ ਪੰਤਾਲੀ ਆ ਜਾਂਦੀਆਂ। ਫਿਰ ਜਦੋਂ ਅਕਾਲੀ ਆਉਂਦੇ ਆ ਸਤਾਨਵੇਂ, ਇਹ ਵੀਹ ਤੋਂ ਪੱਚੀ, ਤੇ ਫਿਰ ਹੁਣ ਹੁਣ ਕਿੱਥੇ ਖਲੋਤੇ ਆ?
ਜੀ,
ਮਾਨ ਸਾਹਿਬ ਮਾਨ ਸਾਹਿਬ ਦਾ ਦੌਰ ਸ਼ੁਰੂ ਹੁੰਦਾ ਹੈ, ਚੋਬਰ ਦਾ ਦੌਰ ਜਿਹੜਾ ਹੈ ਉਹ ਬਾਈ ਤੋਂ ਬਾਅਦ ਸ਼ੁਰੂ ਹੁੰਦਾ ਹੈ। ਤਾਂ ਸਭ ਇੱਥੇ ਜੇ ਤੁਸੀਂ ਦੇਖੋਗੇ, ਬਾਈ ਦੇ ਵਿੱਚ ਇਹਨਾਂ ਦੀਆਂ ਸਤਾਰਾਂ ਸਿਟਿੰਗ ਸੀਗੀਆਂ ਤੇ ਤੇਈ ਚ ਕੁੱਲ ਬਾਰਾਂ ਬੈਠਕਾਂ ਨੇ।
ਜੀ,
ਕਿੰਨੀਆਂ ਹੋ ਗਈਆਂ? ਸਤਾਰਾਂ ਤੇ ਬਾਰਾਂ, ਉਨੱਤੀ।
ਜੀ।